ਤੇ ਮੈਂ ਆਪਣੀ ਪੈਲੀ ਪਾਇਆ ਕਰਦਾ ਸੀ ਸੁਹਾਗਾ ਮਾਰਿਆ ਕਰਦਾ ਸੀ ਤੇ ਅੱਗੇ ਦੇਖਿਆ ਤਾਂ ਤੈੰਦੂਆ ਤੇ ਫਿਰ ਸਾਰਿਆਂ ਨੂੰ ਫੋਨ ਫਾਨ ਕੀਤੇ ਅਸੀਂ ਤੇ ਤੁਸੀਂ ਵੀ ਹੁਣ ਇੱਥੇ ਆਏ ਆ ਤਾਂ ਦੇਖੋ ਸਾਰੇ ਲੋਕ ਇਕੱਠੇ ਹੋਏ ਆ ਫੋਰੈਸਟ ਨੂੰ ਵੀ ਕੀਤਾ ਫੋਨ ਉਹ ਕਹਿੰਦੇ ਇਹ ਆਣਦੇ ਆ ਥੋੜੀ ਦੇਰ ਦਾ ਅਸੀਂ ਟਰੈਕਟਰ ਤੇ ਗਏ ਹੀ ਦੋ ਬੰਦੇ ਹੀ ਤੋਂ ਹਿੰਸ ਕੋ ਆਸੀ ਅੱਜਿਆ ਤਾਂ ਨਹੀਂ ਉੱਠ ਨਹੀਂ ਹੋਇਆ ਕਰਦਾ ਸੀ ਤੇ ਕੋਲੋਂ ਉਦਾਂ ਹੀ ਜਵਾੜਾ ਖੋਲ ਕੇ ਆਪਣਾ ਇਹ ਕਰਿਆ ਕਰਦਾ ਹੈ ਨਹੀਂ ਤਾਂ ਚਲੋ ਪਚਾ ਹੀ ਰਿਹਾ ਆਂ ਹੀ ਤੇ ਇਹ ਮੰਗ ਕਰਦੇ ਫੋਰੈਸਟ ਦੇ ਇਹਨੂੰ ਪੜਕ ਕੇ ਲੈ ਜਾਣ ਪਕੜ ਕੇ ਲਾਗੇ ਲਾਗੇ ਕਾਰ ਆਗੇ ਸਾਂ ਪਾਲੀਆਂ ਬਣ ਲੀਆਂ ਪਾਲੇ ਦੇਖਣਾ ਤੇ ਡਾਰੀ ਆ ਰਾਤ ਦੇ ਨਾਣਾ ਹਾਂਜੀ ਦਹਿਸ਼ਤ ਦਾ ਮੋਰ ਬਣਿਆ ਪਿਆ ਇਸ ਵੇਲੇ ਮੈਂ ਸਰਪੰਚ ਮਦਨ ਲਾਲ ਪਿੰਡ ਸੰਗੋ ਕਤਰਾ ਵਾਲਾ ਸਾਡੇ ਪਿੰਡ 'ਚ ਇੱਕ ਜ਼ਿੰਮੇਵਾਰ ਕੌਣ ਕੁਬੀਜਨ ਵਾਸਤੇ ਸੁਹਾਗਾ ਟਰੈਕਟਰ ਨਾਲ ਫੇਰ ਰਿਹਾ ਸੀ ਤੇ ਉਹਨੂੰ ਇੱਕ ਕਮਾਨ ਦੇ ਕਿਨਾਰੇ ਤੇ ਖੇਤ ਦੇ ਵਿੱਚ ਬੰਨੇ ਦੇ ਨਾਲ ਇੱਕ ਤੰਦੂਆ ਤਾਇਪ ਦਿਖਾਈ ਜਾਣਵਰ ਦਿੱਤਾ ਜਿਸ ਨੂੰ ਉਸਨੇ ਸਾਨੂੰ ਸਰਪੰਚ ਨੂੰ ਤਲਾਹ ਦਿੱਤੀ ਸਰਪੰਚ ਦੁਆਰਾ ਜੰਗਲਾਤ ਮਹਿਕਮੇ ਤੇ ਐਸਐਚਓ ਮਕੇਰੀਆ ਨੂੰ ਇਸ ਚੀਜ਼ ਦੀ ਤਲਾਹ ਦਿੱਤੀ ਗਈ ਤੇ ਜਿਸ ਤਰ੍ਹਾਂ ਹੀ ਹੁਣ ਡਿਪਾਰਟਮੈਂਟ ਵਾਲੇ ਇਹਨੂੰ ਕਾਬੂ ਕਰਨ ਵਾਸਤੇ ਆਂਦੇ ਆ ਤੇ ਉਸ ਤੋਂ ਬਾਅਦ ਫਿਰ ਆਪਣੇ ਕਬਜ਼ੇ ਚ ਕਰਕੇ ਲੈ ਜਾਣਗੇ ਇਹਨੂੰ ਇਹੀ ਹੈ ਚਾਹਨੇ ਆ ਭਈ ਜਿਸ ਤਰ੍ਹਾਂ ਲੋਕ ਇਕੱਠੇ ਹੋ ਰਹੇ ਦੇਖਣੇ ਵਾਸਤੇ ਇਸ ਜਾਨਵਰ ਨੂੰ ਤੇ ਕੋਈ ਜਾਨੀਮਾਲ ਦਾ ਨੁਕਸਾਨ ਅਜੇ ਤੱਕ ਤਾਂ ਹੋਇਆ ਨਹੀਂ ਹੈ ਬਾਕੀ ਜਿੱਦਾਂ ਲੋਕ ਲਾਗੇ ਨਜ਼ਦੀਕ ਘਰ ਵੀ ਹੈਗੇ ਆ ਘਰਾਂ ਨੂੰ ਵੀ ਖਤਰਾ ਆ ਜਾਂ ਪਿੰਡ ਬਾਛੀਆਂ ਨੂੰ ਵੀ ਦੂਰੇ ਜਿਹੜੇ ਹਟਵੇਂ ਪਿੰਡਾ ਉਹਨਾਂ ਨੂੰ ਵੀ ਖਤਰਾ ਕਿਉਂਕਿ ਲਾਗੇ ਕਮਾਂਦਾ ਕਮਾਂਦ ਦੀ ਖੇਤੀ ਜ਼ਿਆਦਾ ਆ ਕਮਾਂਦ ਵਿੱਚ ਵੜਨ ਦੇ ਨਾਲ ਫਿਰ ਕਾਬੂ ਕਰਨਾ ਮੁਸ਼ਕਲ ਹੋ ਜਾਣਾ ਤੇ ਇਸੇ ਲਈ ਕਰਕੇ ਜਿਹੜੇ ਡਿਪਾਰਟਮੈਂਟ ਦੇ ਆ ਜਲਦੀ ਤੋਂ ਜਲਦੀ ਆਣ ਕੇ ਨੂੰ ਕੈਪਚਰ ਕਰ ਲੈਣ ਤੇ ਤਾਂ ਜੇ ਪਿੰਡ ਵਾਸੀਆਂ ਦੀ ਨਜ਼ਦੀਕ ਜੋ ਘਰ ਹੈ